Jagran ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਭਾਰਤੀ ਜਨਤਾ ਪਾਰਟੀ ਦੇ ਪੰਜਾਬ ਪ੍ਰਧਾਨ ਤੇ ਹੋਏ ਹਮਲੇ ਦਾ ਮਾਮਲਾ ਦਿਨ ਪ੍ਰਤੀ ਦਿਨ ਭਖਦਾ ਜਾ ਰਿਹਾ ਹੈ। ਇਸ ਮੁੱਦੇ ਨੂੰ ਲੈ ਕੇ ਅੱਜ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਵੱਲੋਂ ਅੱਜ ਇੱਥੇ ਵਾਈਪੀਐਸ ਚੌਂਕ ਵਿਖੇ ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਆਓ ਤੁਹਾਡੇ ਨਾਲ ਭਾਜਪਾ ਵਰਕਰਾਂ ਨਾਲ ਗੱਲ ਕਰਵਾਉਂਦੇ ਹਾਂ ਵੀ ਉਹਨਾਂ ਦਾ ਇਸ ਮਾਮਲੇ ਸੰਬੰਧੀ ਕੀ ਕਹਿਣਾ ਹੈ। ਸਰ ਸਤਿ ਸ਼੍ਰੀ ਅਕਾਲ ਸਰ। ਤੇ ਜਿਹੜਾ ਆਪਣੇ ਅਸ਼ਵਨੀ ਕੁਮਾਰ ਸ਼ਰਮਾ ਜੀ ਤੇ ਜਿਹੜਾ ਹਮਲਾ ਹੋਇਆ, ਉਸ ਮੁੱਦੇ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਮੈਂ ਭੁਪੇਸ਼ ਅਗਰਵਾਲ, ਪ੍ਰਵਕਤਾ, ਭਾਰਤੀ ਜਨਤਾ ਪਾਰਟੀ ਪੰਜਾਬ, ਬੜੇ ਕੜੇ ਸ਼ਬਦਾਂ ਦੇ ਨਾਲ ਨਿੰਦਾ ਕਰਦਾ ਹਾਂ। ਪਰਸੋਂ ਸਾਡੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ ਦੇ ਉੱਤੇ ਕਾਤਲਾਨਾ, ਸ਼ਰਮਨਾਕ, ਬੇਲਗਾਮ ਘੋੜਿਆਂ ਗੁੰਡੇ ਅਨਸਰ ਦੁਆਰਾ ਹਮਲਾ ਹੋਇਆ। ਬੜੀ ਮੰਦਭਾਗੀ ਗੱਲ ਹੈ, ਬਹੁਤ ਸ਼ਰਮ ਦੀ ਗੱਲ ਹੈ। ਅਸੀਂ ਇਸ ਦੀ ਕੜੀ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਅਤੇ ਪੂਰੇ ਪੰਜਾਬ ਦੇ ਵਿੱਚ ਵਰਕਰਾਂ ਦੇ ਵਿੱਚ ਤਾਂ ਰੋਸ਼ ਹੈ ਹੀ, ਪਰ ਆਮ ਪਬਲਿਕ ਦੇ ਵਿੱਚ, ਆਮ ਲੋਕਾਂ ਦੇ ਵਿੱਚ ਵੀ ਇਸ ਗੱਲ ਦਾ ਬਹੁਤ ਰੋਸ਼ ਪਾਇਆ ਜਾ ਰਿਹਾ। ਲਾਅ ਐਂਡ ਆਰਡਰ the situation ਮੁੱਖ ਮੰਤਰੀ ਸਾਹਿਬ ਦੇ ਅੰਡਰ ਆਂਦੀ ਹੈ। ਕੈਪਟਨ ਅਮਰਿੰਦਰ ਸਿੰਘ ਜੀ ਮੁੱਖ ਮੰਤਰੀ ਕਾਂਗਰਸ ਪਾਰਟੀ ਦੇ ਨਹੀਂ, ਉਹ ਮੁੱਖ ਮੰਤਰੀ ਪੂਰੇ ਪੰਜਾਬ ਦੇ ਨੇ। ਇਹ ਤਾਂ ਅੱਜ ਸਿਆਸੀ ਪਾਰਟੀ ਦੀ ਗੱਲ ਹੈ। ਜੇ ਕਿਸੇ ਵੀ ਵਰਗ ਦੇ ਉੱਤੇ, ਕਿਸੇ ਵੀ ਸਿਆਸੀ ਪਾਰਟੀ ਦੇ ਉੱਤੇ ਕੋਈ ਵੀ ਕਾਤਲਾਨਾ ਹਮਲਾ ਹੁੰਦਾ ਹੈ, ਤਾਂ ਮੈਂ ਇਹ ਕਹਿ ਸਕਦਾ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਰਹੀ। ਜੇ ਸਾਡਾ ਪੰਜਾਬ ਦਾ ਪ੍ਰਧਾਨ ਨੈਸ਼ਨਲ ਪਾਰਟੀ ਦਾ ਬੱਬਰ ਸ਼ੇਰ ਦੇ ਉੱਤੇ ਇਹ ਹਮਲਾ ਹੋ ਸਕਦਾ ਹੈ, ਤਾਂ ਆਮ ਬੰਦੇ ਦੀ ਕੀ ਉੱਥੇ ਵੈਲਿਊ ਹੈ? ਜਾਣਬੁੱਝ ਕੇ ਸਾਜ਼ਿਸ਼ ਦੇ ਤਹਿਤ ਇਹ ਉੱਥੇ ਟਾਂਡਾ ਟੋਲ ਪਲਾਜ਼ਾ ਦੇ ਕੋਲ ਜਿਹੜਾ ਹਮਲਾ ਕੀਤਾ ਗਿਆ, ਇਹ ਪਹਿਲਾਂ ਹੀ ਪ੍ਰੀ ਪਲਾਨ ਸੀ। ਉਸ ਤੋਂ ਬਾਅਦ ਅਗਲੇ ਟੋਲ ਪਲਾਜ਼ਾ ਦੇ ਉੱਤੇ ਗਿਆ। ਪ੍ਰਧਾਨ ਜੀ ਨੇ ਸਾਡੇ ਖੁਦ ਕਿਹਾ ਵੀ ਉੱਥੇ ਗੱਡੀ ਦੇਖੀ ਜਿੱਥੇ ਯੂਥ ਕਾਂਗਰਸ ਦਾ ਸਟਿੱਕਰ ਵੀ ਲੱਗਿਆ ਹੋਇਆ ਸੀ। ਇਹ ਕਿਸਾਨ ਭਰਾਵਾਂ ਦੇ ਉੱਤੇ ਬਦਨਾਮ ਕਰਨ ਵਾਸਤੇ ਇਹ ਲੋਕ ਰੋਜ਼ ਇਹ ਉਹ ਕਰ ਰਹੇ ਨੇ। ਆਪਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਕਿਸਾਨ ਭਰਾਵਾਂ ਦੇ ਵਿੱਚ ਮਤਭੇਦ ਪੈਦਾ ਕਰ ਰਹੇ ਨੇ। ਸੋ ਮੈਂ ਇਸ ਗੱਲ ਦੀ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ, ਸੀਐਮ ਸਾਹਿਬ ਨੇ ਬਿਆਨ ਦਿੱਤੇ ਸੀ, ਜੇ ਸਾਡੀ ਪਾਰਟੀ ਦਾ ਕੋਈ ਬੰਦਾ ਹੋਇਆ ਜਾਂ ਕੋਈ ਵੀ ਬੰਦਾ ਅਨਸਰ ਇਹਦੇ ਵਿੱਚ ਹੋਇਆ, ਮੈਂ ਉਸ ਨੂੰ ਸਜ਼ਾ ਦਵਾਵਾਂਗਾ। ਪਰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ, ਕੱਲ ਮੈਂ ਟੀਵੀ ਡਿਬੇਟ ਦੇ ਵਿੱਚ ਬ੍ਰੇਕਿੰਗ ਨਿਊਜ਼ ਦੇ ਵਿੱਚ ਲਾਈਨ ਆ ਰਹੀ ਸੀ, ਰਵਨੀਤ ਬਿੱਟੂ ਜੀ ਨੇ ਖੁੱਲੇ ਦਿਲ ਦੇ ਨਾਲ, ਮੈਂਬਰ ਪਾਰਲੀਮੈਂਟ ਨੇ ਕਿਹਾ ਕਿ ਹਾਂ, ਇਹ ਮੈਨੇ ਹਮਲਾ ਕਰਾਇਆ, ਜੇ ਕਿਸੇ ਨੇ ਪਰਚਾ ਦਰਜ ਕਰਨਾ ਤਾਂ ਮੇਰੇ ਉੱਤੇ ਕਰੋ।
ਬਹੁਤ ਸ਼ਰਮਨਾਕ ਗੱਲ ਹੈ ਮੇਰੇ ਹਿਸਾਬ ਦੇ ਨਾਲ। ਜੇ ਉਹਨਾਂ ਨੇ ਇਸ ਦੀ ਜ਼ਿੰਮੇਵਾਰੀ ਲਿੱਤੀ ਹੈ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਤਾਂ ਉਹਨਾਂ ਦੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿ ਕੱਲ੍ਹ ਨੂੰ ਪੰਜਾਬ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਵੇ, ਅਸੀਂ ਫਿਰ ਵੀ ਇਹੋ ਜਿਹੇ ਘਿਨਾਉਣੇ ਕੰਮ ਨਹੀਂ ਕਰਦੇ। ਜੇ ਸਾਡਾ ਕੋਈ ਵੀ ਕਾਰਜਕਰਤਾ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਕਰਦਾ ਤਾਂ ਉਸ ਨੂੰ ਸਜ਼ਾ ਮਿਲਦੀ ਹੈ। ਸੋ ਅਸੀਂ ਰਵਨੀਤ ਬਿੱਟੂ ਮੈਂਬਰ ਪਾਰਲੀਮੈਂਟ ਲੁਧਿਆਣੇ ਦੇ ਉੱਤੇ, ਜਿਨੇ ਇਸ ਹਮਲੇ ਦੀ ਜ਼ਿੰਮੇਵਾਰੀ ਲਿੱਤੀ ਹੈ, ਅਸੀਂ ਮੰਗ ਕਰਦੇ ਹਾਂ ਉਹਦੇ ਤੇ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਪਾਰਲੀਮੈਂਟ ਤੋਂ ਅਸਤੀਫਾ ਦੇਣਾ ਚਾਹੀਦਾ। ਧੰਨਵਾਦ।